ਸਰ, ਮੈਂ ਏਐਸਆਈ ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ, ਆਪਣੀ ਸਮੂਹ ਟੀਮ ਵੱਲੋਂ ਆਮ ਜਨਤਾ ਨੂੰ ਇਹੀ ਅਪੀਲ ਕਰਦਾ ਹਾਂ ਕਿ ਜਿਹੜੇ ਕਿ ਜਿੱਦਾਂ ਰੋਡ ਹੈ, ਰੋਡ ਦੇ ਉੱਤੇ ਵਹੀਕਲ ਆਪਣਾ ਨਾ ਪਾਰਕ ਕੀਤਾ ਜਾਵੇ। ਹੁਣ ਸਾਡੇ ਕੋਲ ਜਿਹੜਾ ਈ ਚਲਾਨ ਮਸ਼ੀਨਾਂ ਆ ਚੁੱਕੀਆਂ ਹਨ, ਤਾਂ ਅਸੀਂ ਲਗਾਤਾਰ ਉਹ ਜਿਹੜੇ ਵਹੀਕਲ ਰੋਡ ਤੇ ਖੜ੍ਹਦੇ ਹਨ, ਉਹਨਾਂ ਦੇ ਚਲਾਨ ਵੀ ਪਾ ਰਹੇ ਹਾਂ। ਹੁਣ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੀ ਜਿੱਦਾਂ ਕਿ ਸਾਡੇ ਟ੍ਰੈਫਿਕ ਦਫ਼ਤਰ ਹੈ ਟਾਊਨ 'ਚ ਟਾਹਲੀ ਵਾਲਾ ਚੌਂਕ, ਉੱਥੇ ਪਾਰਕਿੰਗ ਬਣੀ ਹੋਈ ਹੈ, ਉੱਥੇ ਹੀ ਆਪਣੇ ਵਹੀਕਲ ਪਾਰਕ ਕੀਤੇ ਜਾਣ। ਅਸੀਂ ਸੜਕਾਂ ਤੇ ਨੋ ਪਾਰਕਿੰਗ ਦੇ ਬੈਰੀਕੇਡ ਵੀ ਰੱਖੇ ਹੋਏ ਹਨ, ਫਿਰ ਵੀ ਲੋਕ ਉੱਥੇ ਪਾਰਕ ਕਰਕੇ ਚਲੇ ਜਾਂਦੇ ਹਨ। ਤੇ ਮੈਂ ਤੁਹਾਡੇ ਚੈਨਲ 'ਤੇ ਫਿਰ ਇੱਕ ਵਾਰ ਦੁਬਾਰਾ ਤੋਂ ਪਬਲਿਕ ਨੂੰ, ਆਮ ਪਬਲਿਕ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਵਹੀਕਲ ਨੇ ਉਹ ਪਾਰਕਿੰਗ ਵਿੱਚ ਹੀ ਪਾਰਕ ਕੀਤੇ ਜਾਣ ਜੀ।
ਜਿਹੜੇ ਵਹੀਕਲ ਖੜ੍ਹੇ ਕਰਕੇ ਜਾਂਦੇ ਆ, ਉਹਨਾਂ ਨੂੰ ਤੁਸੀਂ ਦੱਸ ਕੇ ਚਾਲਾਨ ਕਰੋਗੇ ਜਾਂ ਗੱਡੀ ਖੜ੍ਹੀ ਦਾ ਚਲਾਨ ਕਰ ਦੋਗੇ?
ਦੇਖੋ ਜੀ, ਹੁਣ ਓਨਰ ਦਾ ਨਾਮ ਆ ਜਾਂਦਾ ਹੈ, ਈ ਚਲਾਨ ਅਸੀਂ ਉਹ ਓਨਰ ਦੇ ਨਾਮ ਤੇ ਹੀ ਚਲਾਨ ਤੇ ਉਹਦੇ ਮੋਬਾਈਲ ਨੰਬਰ ਤੇ ਚਲਾ ਜਾਂਦਾ ਹੈ ਤੇ ਉਹਨਾਂ ਨੇ ਫਿਰ ਆਰਟੀਓ ਸਾਹਿਬ ਕੋਲ ਪਟਿਆਲੇ ਭਰਨ ਜਾਣਾ ਹੈ। ਤੇ ਇਸ ਕਰਕੇ ਅਸੀਂ ਉਹ ਪਰੇਸ਼ਾਨੀ ਤੋਂ ਬਚਣ ਲਈ ਆਪਣੇ ਵਹੀਕਲ ਸੜਕਾਂ ਤੇ ਪਾਰਕ ਨਾ ਕੀਤੇ ਜਾਣ, ਕਿਉਂਕਿ ਜਿਹੜਾ ਸ਼ੰਭੂ ਬਾਰਡਰ ਹੈ ਉਹ ਬੰਦ ਹੈ ਤੇ ਉਹ ਬੰਦ ਹੋਣ ਕਰਕੇ ਜਿਹੜੇ ਰਾਜਪੁਰਾ ਵਿਖੇ ਟ੍ਰੈਫਿਕ ਦਾ ਆਣਾ ਜਾਣਾ ਬਹੁਤ ਜ਼ਿਆਦਾ ਟ੍ਰੈਫਿਕ ਹੈ, ਇਸ ਲਈ ਸਮੱਸਿਆ ਬਣੀ ਹੋਈ ਹੈ, ਕਿਉਂਕਿ ਫਾਇਰ ਬ੍ਰਿਗੇਡ ਨੇ ਵੀ ਲੰਘਣਾ ਹੈ, ਐਂਬੂਲੈਂਸ ਨੇ ਵੀ ਲੰਘਣਾ ਹੈ, ਕੋਈ ਲੋਕਾਂ ਨੇ ਕਿਸੇ ਨੇ ਆਪਣੇ ਕੰਮ, ਜ਼ਰੂਰੀ ਕੰਮਾਂ ਤੋਂ ਜਾਣਾ ਹੁੰਦਾ ਹੈ, ਔਰ ਜਦੋਂ ਵਹੀਕਲ ਖੜ੍ਹਾ ਹੁੰਦਾ ਤਾਂ ਇੱਕ ਲੇਨ ਹੀ ਚੱਲਦੀ ਹੈ। ਜੇ ਉਹ ਵਹੀਕਲ ਰੋਡ ਤੇ ਨਾ ਹੋਵੇ ਤੇ ਸਾਡੀ ਤਿੰਨ ਲੇਨ 'ਚ ਟ੍ਰੈਫਿਕ ਲੰਘੇਗੀ, ਤਾਂ ਰਾਜਪੁਰੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟ੍ਰੈਫਿਕ ਦੀ ਸਮੱਸਿਆ ਨਹੀਂ ਹੋਏਗੀ ਜੀ।